ਦੋਵੇਂ ਸੰਸਾਰ ਜੰਗਾਂ 'ਚ 83,000 ਤੋਂ ਵੱਧ ਦਸਤਾਰਧਾਰੀ ਸਿੱਖ ਫੌਜੀ ਸ਼ਹੀਦ ਹੋਏ। ਇਤਿਹਾਸਕ ਦਸਤਾਵੇਜ਼ ਦੱਸਦੇ ਨੇ ਕਿ ਪੰਜਾਬ 'ਚੋਂ 4,80,000 ਫੌਜੀਆਂ ਦੀ ਭਰਤੀ ਹੋਈ ਸੀ। ਇੱਕ ਪੰਜਾਬੀ ਫੌਜੀ ਨੇ ਆਪਣੀ ਚਿੱਠੀ 'ਚ ਉਦੋਂ ਲਿਖਿਆ ਹੋਇਆ ਹੈ, ਗੋਲੇ ਐਵੇਂ ਵਰ ਰਹੇ ਨੇ ਜਿਵੇਂ ਮੌਨਸੂਨ ਦੇ ਮੌਸਮ 'ਚ ਮੀਂਹ ਪੈਂਦਾ। ਬ੍ਰਿਟੇਨ ਦੇ ਫੌਜੀ ਅਫਸਰਾਂ ਨੇ ਤਾਂ ਪੰਜਾਬੀਆਂ ਨੂੰ ਮਾਰਸ਼ਲ ਰੇਸ ਜਾਂ ਮਾਰਸ਼ਲ ਕੌਮ ਦਾ ਦਰਜਾ ਦਿੱਤਾ ਸੀ। ਪੰਜਾਬੀ ਫੌਜੀ ਬ੍ਰਿਟਿਸ਼ ਭਾਰਤੀ ਫੌਜ ਦੀ ਜੰਗ ਦੀ ਤਾਕਤ ਦਾ ਲਗਭਗ 62% ਹਿੱਸਾ ਸਨ। ਪੰਜਾਬ ਦੇ ਪੇਂਡੂ ਇਲਾਕਿਆਂ 'ਚੋਂ ਗਰੀਬ ਕਿਸਾਨ ਚੰਗੀਆਂ ਤਨਖਾਹਾਂ, ਪੈਨਸ਼ਨਾਂ ਅਤੇ ਵਾਪਸੀ ਤੇ ਜ਼ਮੀਨ ਮਿਲਣ ਦੀ ਉਮੀਦ 'ਚ ਫੌਜ ਵੱਲ ਰੁਖ ਕਰਦੇ ਸੀ। ਪਹਿਲੀ ਸੰਸਾਰ ਜੰਗ ਦੇ ਸਮੇਂ ਮਹਾਤਮਾ ਗਾਂਧੀ ਨੇ ਨਾ ਸਿਰਫ ਬ੍ਰਿਟੇਨ ਦੀ ਹਮਾਇਤ ਕੀਤੀ, ਸਗੋਂ ਉਹਨਾਂ ਨੇ ਬਹੁਤ ਸਾਰੇ ਭਾਰਤੀ ਫੌਜੀਆਂ ਨੂੰ ਫੌਜ 'ਚ ਜਾਣ ਲਈ ਪ੍ਰੇਰਿਤ ਕੀਤਾ। ਇੱਕ ਪਾਸੇ ਬਸਤੀਵਾਦੀ ਸੋਚ ਕਾਰਨ ਭਾਰਤੀ ਫੌਜੀਆਂ ਨੂੰ ਉਸ ਜੰਗ ਦਾ ਸਿਹਰਾ ਨਹੀਂ ਮਿਲਿਆ, ਦੂਜੇ ਪਾਸੇ ਭਾਰਤ 'ਚ ਇਹ ਧਾਰਨਾ ਬਣ ਗਈ ਕਿ ਉਹ ਤਾਂ ਸਾਮਰਾਜੀ ਸੱਤਾ ਲਈ ਲੜ ਰਹੇ ਸਨ, ਯਾਨੀ ਉਹ ਤਾਂ ਗੋਰਿਆਂ ਲਈ ਲੜ ਰਹੇ ਸਨ। ਭਾਰਤੀ ਤੇ ਪੰਜਾਬੀ ਫੌਜੀਆਂ ਦੀ ਭੂਮਿਕਾ ਨੂੰ ਇਤਿਹਾਸ 'ਚ ਉਹ ਥਾਂ ਨਹੀਂ ਮਿਲਿਆ ਜੋ ਥਾਂ ਮਿਲਣਾ ਚਾਹੀਦਾ। Panjab Chintan ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਪਹਿਲੀ ਤੇ ਦੂਜੀ ਸੰਸਾਰ ਜੰਗ ਨੇ ਪੰਜਾਬ ਨੂੰ ਦੁਨੀਆ ਦੇ ਨਕਸ਼ੇ ਨਾਲ ਜੋੜਿਆ ਸੀ। ਇਸੇ ਦੌਰ 'ਚ ਹੀ ਸਾਡੇ ਦਾਦਿਆਂ ਬਾਬਿਆਂ ਨੇ ਦੁਨੀਆ ਦੇਖੀ। ਅਰਬ ਤੋਂ ਯੂਰਪ ਤੱਕ ਸਭ ਤੁਰ ਫਿਰ ਕੇ ਗਾਹੇ। ਦੁਨੀਆ ਦੇਖਣ ਦਾ ਇਹ ਐਕਸਪੀਰੀਅੰਸ ਹੀ ਉਹਨਾਂ ਨੂੰ ਪ੍ਰਵਾਸ ਵੱਲ ਲੈ ਕੇ ਗਿਆ। ਪਹਿਲੀ ਤੇ ਦੂਜੀ ਵਿਸ਼ਵ ਜੰਗ 'ਚ ਜਿੱਥੇ-ਜਿੱਥੇ ਫੌਜ 'ਚ ਸਿੱਖ ਤੇ ਪੰਜਾਬੀ ਗਏ, ਬਾਅਦ 'ਚੋਂ ਉਹ ਪ੍ਰਵਾਸ ਵੀ ਉਹਨਾਂ ਮੁਲਕਾਂ 'ਚ ਹੀ ਕਰਨ ਲੱਗੇ। ਅੱਜ ਅਸੀਂ ਤੁਹਾਨੂੰ ਪਹਿਲੀ ਅਤੇ ਦੂਜੀ ਸੰਸਾਰ ਜੰਗ ਦੇ ਪੰਜਾਬੀਆਂ ਤੇ ਸਿੱਖ ਫੌਜੀਆਂ ਦੀ ਦਾਸਤਾਨ ਸੁਣਾਉਣ ਲੱਗੇ ਹਾਂ, ਕਿਉਂਕਿ ਇਹ ਉਹ ਫੌਜੀ ਸੀ ਜਿਹੜੇ ਹਮੇਸ਼ਾ ਅਣਗੌਲੇ ਰਹੇ, ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹ ਤਾਂ ਬ੍ਰਿਟਿਸ਼ ਲਈ ਲੜੇ ਨੇ, ਇਹ ਕਿਹੜਾ ਦੇਸ਼ ਲਈ ਲੜੇ। ਪਰ ਇਹਨਾਂ ਦਾ ਯੋਗਦਾਨ ਕੋਈ ਛੋਟਾ ਨਹੀਂ ਸੀ। ਇਹਨਾਂ ਨੇ ਹਿਟਲਰ ਵਰਗੇ ਫਾਸਿਸਟ ਨੂੰ ਹਰਾਇਆ ਸੀ। ਪੰਜਾਬੀਆਂ ਤੇ ਸਿੱਖਾਂ ਨੇ ਆਪਣੀ ਬਹਾਦਰੀ ਦਾ ਲੋਹਾ ਦੂਜੀ ਤੇ ਪਹਿਲੀ ਸੰਸਾਰ ਜੰਗ ਦੇ ਦਰਮਿਆਨ ਮਨਵਾਇਆ ਸੀ। ਵੱਡੇ ਵੱਡੇ ਅੰਗਰੇਜ਼ ਅਫਸਰ ਪੰਜਾਬੀਆਂ ਤੇ ਸਿੱਖਾਂ ਦੀ ਤਾਰੀਫ ਕਰਦੇ ਨਹੀਂ ਥੱਕਦੇ ਸੀ। ਬ੍ਰਿਟੇਨ ਦੇ ਫੌਜੀ ਅਫਸਰਾਂ ਨੇ ਤਾਂ ਪੰਜਾਬੀਆਂ ਨੂੰ ਮਾਰਸ਼ਲ ਰੇਸ ਜਾਂ ਮਾਰਸ਼ਲ ਕੌਮ ਦਾ ਦਰਜਾ ਦਿੱਤਾ ਸੀ। ਪਹਿਲੀ ਸੰਸਾਰ ਜੰਗ 'ਚ 13 ਲੱਖ ਤੋਂ ਵੱਧ ਭਾਰਤੀ ਫੌਜੀਆਂ ਨੇ ਅਹਿਮ ਯੋਗਦਾਨ ਪਾਇਆ ਸੀ, ਜਿਨ੍ਹਾਂ 'ਚ ਵੱਡੀ ਗਿਣਤੀ ਪੰਜਾਬੀਆਂ ਤੇ ਸਿੱਖ ਫੌਜੀਆਂ ਦੀ ਸੀ। ਵੱਖ-ਵੱਖ ਅੰਦਾਜ਼ੇ ਦੱਸਦੇ ਨੇ ਪੰਜਾਬ ਤੋਂ ਲਗਭਗ 4,80,000 ਫੌਜੀ ਅੰਗਰੇਜ਼ਾਂ ਦੀ ਫੌਜ 'ਚ ਭਰਤੀ ਹੋਏ ਸੀ। ਇਹ ਗਿਣਤੀ ਭਾਰਤੀ ਫੌਜ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦੀ ਸੀ। ਭਾਰਤੀ ਫੌਜ ਦੀਆਂ ਫੌਜੀ ਟੁਕੜੀਆਂ ਉਦੋਂ ਦੁਨੀਆ ਦੀ ਸਭ ਤੋਂ ਵੱਡੀ ਫੌਜ ਹੋਇਆ ਕਰਦੀ ਸੀ। ਉਹਨਾਂ ਦੇ ਯੋਗਦਾਨ ਕਰਕੇ ਬ੍ਰਿਟੇਨ ਅਤੇ ਇਸ ਦੇ ਸਹਿਯੋਗੀ ਦੇਸ਼ਾਂ ਨੂੰ ਕਈ ਮੋਰਚਿਆਂ ਤੇ ਵੱਡੀ ਸਫਲਤਾ ਮਿਲੀ ਸੀ, ਪਰ ਉਸ ਸਫਲਤਾ ਨੂੰ ਪਾਉਂਦੇ ਪਾਉਂਦੇ ਬਹੁਤ ਵੱਡੀ ਗਿਣਤੀ 'ਚ ਭਾਰਤੀ ਫੌਜੀ ਸ਼ਹੀਦ ਹੋਏ, ਮਾਰੇ ਗਏ ਤੇ ਜ਼ਖਮੀ ਵੀ ਹੋਏ। ਭਾਰਤੀ ਫੌਜੀ ਪੱਛਮੀ ਮੋਰਚੇ ਯਾਨੀ ਯੂਰਪ, ਮੈਡੀਟੇਰੀਅਨ ਇਲਾਕੇ, ਮੈਸੋਪੋਟੇਮੀਆ ਦੇ ਇਲਾਕੇ ਜਿਵੇਂ ਇਰਾਕ, ਸੀਰੀਆ, ਤੁਰਕੀ, ਈਰਾਨ ਅਤੇ ਕੁਝ ਉੱਤਰੀ ਅਤੇ ਪੂਰਬੀ ਅਫਰੀਕਾ ਤੇ ਏਸ਼ੀਆ ਦੇ ਅਨੇਕਾਂ ਇਲਾਕਿਆਂ 'ਚ ਲੜਦੇ ਰਹੇ। ਰਿਪੋਰਟਾਂ ਅਨੁਸਾਰ 74,187 ਭਾਰਤੀ ਫੌਜੀ ਯੁੱਧ 'ਚ ਮਾਰੇ ਗਏ, ਜਿਨ੍ਹਾਂ 'ਚ ਪੰਜਾਬੀ ਫੌਜੀਆਂ ਦੀ ਗਿਣਤੀ 15,000 ਤੋਂ ਵੱਧ ਸੀ। ਪਹਿਲੀ ਸੰਸਾਰ ਜੰਗ ਨੇ ਯੂਰਪ 'ਚ ਵੱਡੀ ਗਿਣਤੀ 'ਚ ਨੌਜਵਾਨਾਂ ਤੇ ਪ੍ਰਤਿਭਾਸ਼ਾਲੀ ਲੋਕਾਂ ਦੀਆਂ ਜਾਨਾਂ ਲਈਆਂ। ਯੂਰਪ ਤੋਂ ਇਲਾਵਾ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਅਫਰੀਕਾ ਦੇ ਫੌਜੀਆਂ ਦੀ ਭੂਮਿਕਾ ਤੇ ਕੁਰਬਾਨੀਆਂ ਨੂੰ ਵੀ ਵਾਰ-ਵਾਰ ਯਾਦ ਕੀਤਾ ਜਾਂਦਾ ਹੈ। ਪਰ ਭਾਰਤੀ ਤੇ ਪੰਜਾਬੀ ਫੌਜੀਆਂ ਨੂੰ ਉਹ ਮਾਣ ਸਨਮਾਨ ਨਹੀਂ ਮਿਲਿਆ। ਹਾਲਾਂਕਿ ਹਾਲ ਹੀ ਦੇ ਸਾਲਾਂ 'ਚ ਇਸ ਮੁੱਦੇ ਵੱਲ ਇਤਿਹਾਸਕਾਰਾਂ ਦਾ ਧਿਆਨ ਜ਼ਰੂਰ ਗਿਆ, ਪਰ ਹਲੇ ਵੀ ਭਾਰਤੀ ਤੇ ਪੰਜਾਬੀ ਫੌਜੀਆਂ ਦੀ ਭੂਮਿਕਾ ਨੂੰ ਇਤਿਹਾਸ 'ਚ ਉਹ ਥਾਂ ਨਹੀਂ ਮਿਲਿਆ ਜੋ ਥਾਂ ਮਿਲਣਾ ਚਾਹੀਦਾ। ਇਹ ਧਿਆਨ ਦੇਣ ਯੋਗ ਗੱਲ ਹੈ ਕਿ ਅੰਗਰੇਜ਼ਾਂ ਨੇ ਭਾਰਤੀ ਫੌਜੀਆਂ ਦੀ ਭਰਤੀ ਕੋਈ ਜ਼ੋਰ ਜ਼ਬਰਦਸਤੀ ਨਾਲ ਨਹੀਂ ਕੀਤੀ ਸੀ। ਉਸ ਸਮੇਂ ਬਹੁਤ ਚੰਗੀਆਂ ਤਨਖਾਹਾਂ ਮਿਲਦੀਆਂ ਸੀ, ਪਿੰਡ ਦੀ ਗਰੀਬੀ ਤੋਂ ਮੁਕਤੀ ਮਿਲਦੀ ਸੀ, ਪਰਿਵਾਰਾਂ 'ਚ ਫੌਜ ਨੂੰ ਇੱਕ ਮਾਣ ਸਨਮਾਨ ਵਜੋਂ ਦੇਖਿਆ ਜਾਂਦਾ ਸੀ। ਅੰਗਰੇਜ਼ਾਂ ਦੀ ਮਾਰਸ਼ਲ ਰੇਸ ਯਾਨੀ ਲੜਾਕੂ ਜਾਤੀਆਂ ਦੀ ਸਮਝ ਕਾਰਨ ਪੰਜਾਬੀ ਅਤੇ ਭਾਰਤੀ ਫੌਜ 'ਚ ਜਾਣ ਨੂੰ ਇੱਕ ਵੱਡਾ ਗਰਵ ਮੰਨਦੇ ਸੀ। ਪਹਿਲੀ ਸੰਸਾਰ ਜੰਗ ਦੇ ਸਮੇਂ ਮਹਾਤਮਾ ਗਾਂਧੀ ਨੇ ਨਾ ਸਿਰਫ ਬ੍ਰਿਟੇਨ ਦੀ ਹਮਾਇਤ ਕੀਤੀ, ਸਗੋਂ ਉਹਨਾਂ ਨੇ ਬਹੁਤ ਸਾਰੇ ਭਾਰਤੀ ਫੌਜੀਆਂ ਨੂੰ ਫੌਜ 'ਚ ਜਾਣ ਲਈ ਪ੍ਰੇਰਿਤ ਕੀਤਾ, ਉਹਦੇ ਲਈ ਇੱਕ ਸਰਗਰਮ ਭੂਮਿਕਾ ਨਿਭਾਈ। ਉਹਨਾਂ ਦੇ ਯਤਨਾਂ ਸਦਕਾ ਹੀ ਅਜਿਹੇ ਇਲਾਕਿਆਂ ਤੋਂ ਨੌਜਵਾਨ ਬ੍ਰਿਟਿਸ਼ ਫੌਜ 'ਚ ਭਰਤੀ ਹੋਏ ਜੋ ਮਾਰਸ਼ਲ ਰੇਸ ਦੀ ਸੋਚ ਤੋਂ ਪਰੇ ਸੀ। ਗੋਪਾਲ ਕ੍ਰਿਸ਼ਨ ਗੋਖਲੇ, ਬਾਲ ਗੰਗਾਧਰ ਤਿਲਕ, ਮਦਨ ਮੋਹਨ ਮਾਲਵੀਆ ਤੇ ਮੁਹੰਮਦ ਅਲੀ ਜਿਨਾਹ ਨੇ ਵੀ ਬ੍ਰਿਟੇਨ ਦਾ ਵੱਡਾ ਸਾਥ ਦਿੱਤਾ ਸੀ, ਵੱਡੀ ਹਮਾਇਤ ਕੀਤੀ ਸੀ ਤੇ ਲੋਕਾਂ ਨੂੰ ਫੌਜ 'ਚ ਜਾਣ ਲਈ ਪ੍ਰੇਰਿਤ ਕੀਤਾ ਸੀ। ਵੈਸੇ ਵੀ ਭਾਰਤੀਆਂ ਨੂੰ ਉਮੀਦ ਸੀ ਕਿ ਬ੍ਰਿਟੇਨ ਇਸ ਜੰਗ ਤੋਂ ਬਾਅਦ ਉਹਨਾਂ ਦੀਆਂ ਮੰਗਾਂ ਮੰਨ ਲਵੇਗਾ ਤੇ ਉਹ ਬਸਤੀਵਾਦ ਤੋਂ ਮੁਕਤ ਹੋ ਸਕਣਗੇ, ਯਾਨੀ ਅੰਗਰੇਜ਼ਾਂ ਤੋਂ ਭਾਰਤ ਨੂੰ ਮੁਕਤੀ ਮਿਲੇਗੀ, ਪਰ ਅਜਿਹਾ ਨਹੀਂ ਹੋਇਆ। ਇਸ ਨਾਲ ਵੱਡੇ ਤੌਰ ਤੇ ਅਸੰਤੁਸ਼ਟੀ ਫੈਲੀ, ਜਿਸ ਦਾ ਇੱਕ ਨਤੀਜਾ ਜਲਿਆਂਵਾਲੇ ਬਾਗ ਦਾ ਕਤਲੇਆਮ ਸੀ। ਪਹਿਲੀ ਸੰਸਾਰ ਜੰਗ 'ਚ ਬਹਾਦਰੀ ਦੇ ਲਈ ਭਾਰਤੀ ਪੰਜਾਬੀ ਫੌਜੀਆਂ ਨੂੰ 11 ਵਿਕਟੋਰੀਆ ਕ੍ਰਾਸ ਮੈਡਲ ਮਿਲੇ ਸਨ, ਜਿਨ੍ਹਾਂ 'ਚ ਪੰਜਾਬ ਤੋਂ ਖੁਦਾਦਾਦ ਖਾਨ ਵੀ ਸ਼ਾਮਲ ਸੀ। ਹਾਲ ਹੀ ਦੇ ਸਾਲਾਂ ਵਿੱਚ ਹੋਈ ਖੋਜ ਤੋਂ ਪਤਾ ਲੱਗਦਾ ਕਿ ਬ੍ਰਿਟਿਸ਼ ਸਰਕਾਰ ਨੇ ਭਾਰਤੀਆਂ ਦੇ ਮਹਾਨ ਯੋਗਦਾਨ ਨੂੰ ਨਜ਼ਰਅੰਦਾਜ਼ ਵੀ ਕੀਤਾ ਸੀ। ਪਹਿਲੀ ਸੰਸਾਰ ਜੰਗ ਸਮੇਂ ਜਿਉਂ ਹੀ ਯੂਰਪ 'ਚ ਜੰਗ ਸ਼ੁਰੂ ਹੋਈ ਤਾਂ ਬ੍ਰਿਟੇਨ ਨੇ ਫੌਜੀਆਂ ਦੀ ਭਰਤੀ ਲਈ ਆਪਣੀਆਂ ਕਲੋਨੀਆਂ ਵੱਲ ਤੱਕਣਾ ਸ਼ੁਰੂ ਕਰ ਦਿੱਤਾ। ਫੌਜ ਦੀ ਭਰਤੀ 'ਚ ਸਭ ਤੋਂ ਵੱਡਾ ਯੋਗਦਾਨ ਭਾਰਤ ਦਾ ਸੀ। ਇੱਥੋਂ 13 ਲੱਖ ਤੋਂ ਵੱਧ ਲੋਕਾਂ ਨੇ ਵਿਦੇਸ਼ੀ ਧਰਤੀ ਤੇ ਲੜਾਈਆਂ 'ਚ ਹਿੱਸਾ ਪਾਇਆ। ਇਹਨਾਂ 'ਚ ਫੌਜੀਆਂ ਤੋਂ ਇਲਾਵਾ ਮਜ਼ਦੂਰ, ਡਾਕਟਰ, ਇੰਜੀਨੀਅਰ ਅਤੇ ਸੇਵਾ ਕਰਮਚਾਰੀ ਸ਼ਾਮਲ ਸੀ। ਭਾਰਤੀ ਫੌਜ ਦੀ ਭੂਮਿਕਾ ਦੀ ਅਹਿਮੀਅਤ ਨੂੰ ਇਸ ਗੱਲ ਤੋਂ ਵੀ ਸਮਝਿਆ ਜਾ ਸਕਦਾ ਸੀ ਕਿ ਇਹ ਉਸ ਸਮੇਂ ਦੀ ਸਭ ਤੋਂ ਵੱਡੀ ਫੌਜ ਸੀ। ਨਾਲ ਹੀ ਭਾਰਤੀ ਫੌਜੀ ਹਰ ਅਹਿਮ ਮੋਰਚੇ ਤੇ ਲੜ ਰਹੇ ਸੀ, ਭਾਵੇਂ ਉਹ ਯੂਰਪ ਹੋਵੇ, ਏਸ਼ੀਆ ਹੋਵੇ ਜਾਂ ਫਿਰ ਅਫਰੀਕਾ। ਫਸਟ ਵਰਲਡ ਵਾਰ 'ਚ ਬ੍ਰਿਟੇਨ ਦੀ ਜਿੱਤ ਅਤੇ ਜਰਮਨ ਸਾਮਰਾਜ ਅਤੇ ਤੁਰਕੀ ਦੇ ਉਸਮਾਨੀਆ ਸਾਮਰਾਜ ਦੀ ਹਾਰ ਲਈ 74,187 ਭਾਰਤੀ ਪੰਜਾਬੀ ਫੌਜੀਆਂ ਨੂੰ ਆਪਣੀਆਂ ਜਾਨਾਂ ਕੁਰਬਾਨ ਕਰਨੀਆਂ ਪਈਆਂ। ਜ਼ਖਮੀਆਂ ਦੀ ਗਿਣਤੀ ਵੀ 64,000 ਤੋਂ ਵੱਧ ਸੀ। ਬਹੁਤ ਸਾਰੇ ਫੌਜੀ ਬਿਮਾਰੀਆਂ ਅਤੇ ਕੈਦ ਦੀਆਂ ਮਾੜੀਆਂ ਹਾਲਤਾਂ ਕਰਕੇ ਮਾਰੇ ਗਏ। ਇੱਕ ਪਾਸੇ ਬਸਤੀਵਾਦੀ ਸੋਚ ਕਾਰਨ ਭਾਰਤੀ ਫੌਜੀਆਂ ਨੂੰ ਉਸ ਜੰਗ ਦਾ ਸਿਹਰਾ ਨਹੀਂ ਮਿਲਿਆ, ਦੂਜੇ ਪਾਸੇ ਭਾਰਤ 'ਚ ਇਹ ਧਾਰਨਾ ਬਣ ਗਈ ਕਿ ਉਹ ਤਾਂ ਸਾਮਰਾਜੀ ਸੱਤਾ ਲਈ ਲੜ ਰਹੇ ਸਨ, ਯਾਨੀ ਉਹ ਤਾਂ ਗੋਰਿਆਂ ਲਈ ਲੜ ਰਹੇ ਸਨ, ਅੰਗਰੇਜ਼ਾਂ ਲਈ ਲੜ ਰਹੇ ਸਨ, ਇਸੇ ਲਈ ਉਹਨਾਂ ਨੂੰ ਰਾਸ਼ਟਰੀ ਨਾਇਕਾਂ ਦੀ ਸ਼੍ਰੇਣੀ 'ਚ ਨਹੀਂ ਰੱਖਿਆ ਗਿਆ। ਪਹਿਲੀ ਸੰਸਾਰ ਜੰਗ ਤੋਂ ਬਾਅਦ ਆਜ਼ਾਦੀ ਦਾ ਅੰਦੋਲਨ ਤੇਜ਼ ਹੋ ਗਿਆ ਤੇ ਫੌਜੀਆਂ ਦੀਆਂ ਕੁਰਬਾਨੀਆਂ ਦੀਆਂ ਕਹਾਣੀਆਂ ਵਿੱਚੇ ਰੁਲ ਗਈਆਂ। ਉਸ ਵੇਲੇ ਦਾ ਸਾਂਝਾ ਪੰਜਾਬ ਜੰਗ ਦੇ ਦੌਰਾਨ ਬ੍ਰਿਟਿਸ਼ ਭਾਰਤੀ ਫੌਜ ਦਾ ਭਰਤੀ ਦਾ ਮੁੱਖ ਕੇਂਦਰ ਬਣਿਆ, ਯਾਨੀ ਸਭ ਤੋਂ ਵੱਧ ਫੌਜੀ ਪੰਜਾਬ ਤੋਂ ਭਰਤੀ ਕੀਤੇ ਗਏ। ਇਤਿਹਾਸਕ ਦਸਤਾਵੇਜ਼ ਦੱਸਦੇ ਨੇ ਕਿ ਪੰਜਾਬ ਚੋਂ 4,80,000 ਫੌਜੀਆਂ ਦੀ ਭਰਤੀ ਹੋਈ ਸੀ, ਜਿਨ੍ਹਾਂ 'ਚ ਸਿੱਖਾਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਸੀ ਤੇ ਮੁਸਲਮਾਨ ਫੌਜੀ ਵੀ ਸ਼ਾਮਲ ਸੀ। ਵੈਸੇ ਕੁੱਲ ਭਾਰਤੀ ਫੌਜ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦੇ ਸਨ। ਲੜਨ ਵਾਲੇ ਫੌਜੀਆਂ 'ਚ 40% ਤੋਂ ਵੱਧ ਪੰਜਾਬੀ ਸਨ। ਇਹਨਾਂ 'ਚ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਸ਼ਾਹਪੁਰ ਵਰਗੇ ਪੇਂਡੂ ਇਲਾਕਿਆਂ ਅਤੇ ਪੇਂਡੂ ਜ਼ਿਲ੍ਹਿਆਂ ਤੋਂ ਹਿੰਦੂ, ਮੁਸਲਮਾਨ ਅਤੇ ਸਿੱਖ ਨੌਜਵਾਨ ਸ਼ਾਮਲ ਸੀ। ਕੁਝ ਪਿੰਡਾਂ ਦੀ ਕੁੱਲ ਆਬਾਦੀ 'ਚੋਂ ਤਾਂ 40% ਲੋਕ ਫੌਜ 'ਚ ਭਰਤੀ ਹੋਏ ਸਨ। ਪਹਿਲੀ ਸੰਸਾਰ ਜੰਗ ਦੀ ਸ਼ੁਰੂਆਤ 'ਚ ਹੀ ਪੰਜਾਬ ਤੋਂ ਲਗਭਗ 1 ਲੱਖ ਫੌਜੀ ਫੌਜ ਸੀ। ਬਾਕੀ ਭਰਤੀਆਂ ਜੰਗ ਦੇ ਦੌਰਾਨ ਕੀਤੀਆਂ ਗਈਆਂ। ਬ੍ਰਿਟਿਸ਼ ਫੌਜ 'ਚ ਇਸ ਖੇਤਰ 'ਚੋਂ ਸਭ ਤੋਂ ਵੱਧ ਭਰਤੀਆਂ ਦਾ ਸਿਧਾਂਤ ਸੀਗਾ ਮਾਰਸ਼ਲ ਰੇਸ, ਜਾਤੀਆਂ ਦਾ ਸਿਧਾਂਤ। ਇਸ ਸਿਧਾਂਤ ਨੂੰ 19ਵੀਂ ਸਦੀ ਦੇ ਅਖੀਰਲੇ ਦਹਾਕਿਆਂ 'ਚ ਲਾਰਡ ਫਰੈਡਰਿਕ ਰੌਬਸਟ ਅਤੇ ਲਾਰਡ ਹਰਬਰਟ ਕਿਚਨਰ ਵਰਗੇ ਲੋਕਾਂ ਨੇ ਮਸ਼ਹੂਰ ਕੀਤਾ ਸੀ। ਇਸ ਵਿਚਾਰ ਅਧੀਨ ਮੰਨਿਆ ਜਾਂਦਾ ਸੀ ਕਿ ਪੰਜਾਬੀ, ਸਿੱਖ, ਜਾਟ, ਡੋਗਰੇ, ਮੁਸਲਮਾਨ ਆਪਣੇ ਸੁਭਾਅ ਪੱਖੋਂ ਹੀ ਜੰਗ ਲਈ ਬਣੇ ਨੇ। ਪੰਜਾਬ ਨੂੰ ਬਿਹਤਰੀਨ ਫੌਜੀਆਂ ਦੀ ਧਰਤੀ ਕਿਹਾ ਜਾਂਦਾ ਸੀ। ਪੰਜਾਬ ਦੇ ਲੈਫਟੀਨੈਂਟ ਗਵਰਨਰ ਸਰ ਮਾਈਕਲ ਅਡਵਾਇਰ ਦੀ ਅਗਵਾਈ 'ਚ ਭਰਤੀ ਰੈਲੀਆਂ ਕੀਤੀਆਂ ਜਾਂਦੀਆਂ ਸੀ, ਜਿਨ੍ਹਾਂ 'ਚ ਇੱਜ਼ਤ ਮਾਣ ਅਤੇ ਜਾਤੀ ਸਨਮਾਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਪੰਜਾਬੀ ਅਤੇ ਹਰਿਆਣਵੀ ਲੋਕ ਗੀਤਾਂ ਅਤੇ ਪੋਸਟਰਾਂ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ, ਜਿਨ੍ਹਾਂ 'ਚ ਫੌਜੀਆਂ ਦੇ ਚੰਗੇ ਜੀਵਨ ਦੀ ਵਿਆਖਿਆ ਹੁੰਦੀ ਸੀ ਤੇ ਉਹਨਾਂ ਦਾ ਜੀਵਨ ਕਿਵੇਂ ਬਦਲਿਆ, ਕਿਵੇਂ ਉਹ ਮੁਸ਼ਕਲਾਂ ਤੋਂ ਮੁਕਤ ਹੋਏ, ਕਰਜ਼ਿਆਂ ਤੋਂ ਮੁਕਤ ਹੋਏ, ਇਹਦੀਆਂ ਕਹਾਣੀਆਂ ਵੀ ਲੋਕ ਗੀਤਾਂ ਅਤੇ ਪੋਸਟਰਾਂ ਦੇ ਜ਼ਰੀਏ ਸੁਣਾਈਆਂ ਜਾਂਦੀਆਂ ਸੀ। ਪੰਜਾਬ ਦੇ ਪੇਂਡੂ ਇਲਾਕਿਆਂ 'ਚੋਂ ਗਰੀਬ ਕਿਸਾਨ, ਕਰਜ਼ੇ ਦੇ ਮਾਰੇ ਕਿਸਾਨ, ਸੋਕੇ ਦੇ ਮਾਰੇ ਕਿਸਾਨ ਚੰਗੀਆਂ ਤਨਖਾਹਾਂ, ਪੈਨਸ਼ਨਾਂ ਅਤੇ ਵਾਪਸੀ ਤੇ ਜ਼ਮੀਨ ਮਿਲਣ ਦੀ ਉਮੀਦ 'ਚ ਫੌਜ ਵੱਲ ਰੁਖ ਕਰਦੇ ਸੀ। ਕਈਆਂ ਲਈ ਇਹ ਮੌਕਾ ਜਾਤੀ ਭੇਦਭਾਵ 'ਚੋਂ ਨਿਕਲਣ ਦਾ ਮੌਕਾ ਸੀ। ਪੰਜਾਬੀ ਫੌਜੀਆਂ ਦੀਆਂ ਚਿੱਠੀਆਂ ਉਹਨਾਂ ਦੀਆਂ ਮੁਸ਼ਕਲਾਂ ਤੇ ਮਾਣ ਇੱਜ਼ਤ ਦਾ ਸਬੂਤ ਦਿੰਦੀਆਂ ਨੇ। ਇੱਕ ਪੰਜਾਬੀ ਫੌਜੀ ਨੇ ਆਪਣੀ ਚਿੱਠੀ 'ਚ ਉਦੋਂ ਲਿਖਿਆ ਹੋਇਆ ਹੈ, ਗੋਲੇ ਐਵੇਂ ਵਰ ਰਹੇ ਨੇ ਜਿਵੇਂ ਮੌਨਸੂਨ ਦੇ ਮੌਸਮ 'ਚ ਮੀਂਹ ਪੈਂਦਾ। ਬਹੁਤ ਸਾਰੀਆਂ ਚਿੱਠੀਆਂ 'ਚ ਆਪਣੀ ਨੌਕਰੀ 'ਚ ਰੁਤਬੇ ਵਧਣ ਬਾਰੇ ਲਿਖਿਆ ਹੋਇਆ। ਪੰਜਾਬੀ ਫੌਜੀ ਮੁੱਖ ਤੌਰ ਤੇ 89ਵੀਂ ਪੰਜਾਬੀ ਅਤੇ ਗੜਵਾਲ ਰਾਈਫਲ ਬਟਾਲੀਅਨ ਦਾ ਹਿੱਸਾ ਹੁੰਦੇ ਸੀ। 89ਵੀਂ ਪੰਜਾਬੀ ਬਟਾਲੀਅਨ ਨੇ ਸੱਤ ਮੋਰਚਿਆਂ ਤੇ ਪਹਿਲੀ ਜੰਗ ਸਮੇਂ ਲੜਾਈ ਲੜੀ ਸੀ। ਪੱਛਮੀ ਮੋਰਚੇ ਯਾਨੀ ਯੂਰਪ 'ਚ ਪੰਜਾਬੀਆਂ ਸਮੇਤ ਭਾਰਤੀ ਫੌਜ ਸਤੰਬਰ 1914 'ਚ ਤੀਜੀ ਲਾਹੌਰ ਡਿਵੀਜ਼ਨ ਦੇ ਨਾਲ ਪਹੁੰਚੀ ਸੀ। ਇਸ ਮੌਕੇ ਯੂਰਪ ਦੀ ਪਹਿਲੀ ਲੜਾਈ 'ਚ ਉਹਨਾਂ ਨੇ ਜਰਮਨ ਦੀ ਚੜ੍ਹਤ ਨੂੰ ਰੋਕਿਆ ਸੀ। ਅਗਲੇ ਸਾਲ ਮਾਰਚ 'ਚ ਉਹਨਾਂ ਨੇ ਨਿਊ ਚੈਪਲ ਦੀ ਲੜਾਈ 'ਚ ਭਾਰੀ ਤਬਾਹੀ ਦੇ ਬਾਵਜੂਦ ਵੱਡਾ ਦਮ ਦਿਖਾਇਆ ਸੀ। ਉਹਨਾਂ ਨੇ ਲੂਸ ਅਤੇ ਸੋਮ ਦੀਆਂ ਲੜਾਈਆਂ 'ਚ ਆਪਣੀ ਯੋਗਤਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਇਸੇ ਤਰ੍ਹਾਂ ਮੈਸੋਪੋਟਾਮੀਆ 'ਚ, ਮੌਜੂਦਾ ਇਰਾਕ 'ਚ, ਲਗਭਗ 7 ਲੱਖ ਭਾਰਤੀ ਤੇ ਪੰਜਾਬੀ ਫੌਜੀਆਂ ਨੇ ਉਸਮਾਨੀਆ ਸਾਮਰਾਜ ਦੀ ਫੌਜ ਦਾ ਸਾਹਮਣਾ ਕੀਤਾ ਸੀ। ਉਹਨਾਂ ਨੇ ਬਸਰਾ ਤੇ ਮਸੂਲ ਵਰਗੇ ਸ਼ਹਿਰਾਂ ਨੂੰ ਜਿੱਤਿਆ ਸੀ। ਕੁੱਤ ਅਲ ਅਮਾਰਾ ਦੀ ਘੇਰਾਬੰਦੀ 'ਚ ਪੰਜਾਬੀ ਫੌਜੀਆਂ ਦਾ ਅਹਿਮ ਯੋਗਦਾਨ ਸੀ। ਤੁਰਕੀ 'ਚ ਗੈਲੋਪੋਲੀ 'ਚ 1000 ਤੋਂ ਵੱਧ ਭਾਰਤੀ ਫੌਜੀ ਸ਼ਹੀਦ ਹੋਏ ਸੀ। ਪੂਰਬੀ ਅਫਰੀਕਾ 'ਚ ਉਹਨਾਂ ਦਾ ਮੁਕਾਬਲਾ ਜਰਮਨ ਟੁਕੜੀਆਂ ਨਾਲ ਹੋਇਆ ਸੀ। ਲੜਾਈ ਦੇ ਹੋਰ ਮੋਰਚਿਆਂ ਵਿੱਚ ਮਿਸਰ, ਫਲਸਤੀਨ, ਅਦਨ, ਕੈਮਰੂਨ, ਸੋਮਾਲੀਆ, ਇਟਲੀ, ਯੂਨਾਨ ਆਦਿ ਦੇ ਨਾਲ ਚੀਨ ਵੀ ਸ਼ਾਮਲ ਸੀ। ਪਹਿਲੀ ਸੰਸਾਰ ਜੰਗ 'ਚ ਪੰਜਾਬੀਆਂ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ। ਲਗਭਗ 15,000 ਪੰਜਾਬੀ ਫੌਜੀ ਮਾਰੇ ਗਏ, ਜਿਨ੍ਹਾਂ 'ਚੋਂ 8000 ਸਿੱਖ ਫੌਜੀ ਸੀ। ਪਹਿਲੀ ਸੰਸਾਰ ਜੰਗ 'ਚ 8000 ਸਿੱਖ ਫੌਜੀ ਸ਼ਹੀਦ ਹੋਏ। ਵੱਡੀ ਗਿਣਤੀ 'ਚ ਫੌਜੀ ਜ਼ਖਮੀ ਹੋਏ ਅਤੇ ਅਪਾਹਜ ਵੀ ਹੋਏ। ਜੰਗ 'ਚ ਬਹੁਤ ਸਾਰੇ ਪੰਜਾਬੀ ਨੌਜਵਾਨ ਮਾਰੇ ਗਏ। ਪੰਜਾਬ 'ਚ ਨੌਜਵਾਨਾਂ ਦੀ ਘਾਟ ਕਾਰਨ ਖੇਤੀਬਾੜੀ ਤੇ ਬਹੁਤ ਭੈੜਾ ਅਸਰ ਪਿਆ। ਅੰਗਰੇਜ਼ੀ ਸਾਮਰਾਜ ਨੇ ਸਵੈ ਸ਼ਾਸਨ ਦੀ ਪੰਜਾਬੀਆਂ ਭਾਰਤੀਆਂ ਦੀ ਮੰਗ ਪੂਰੀ ਨਹੀਂ ਕੀਤੀ, ਜਿਸ ਕਾਰਨ ਅਸੰਤੁਸ਼ਟੀ ਬਹੁਤ ਜ਼ਿਆਦਾ ਵਧੀ। ਰੋਲਟ ਐਕਟ ਦੇ ਖਿਲਾਫ ਹੋ ਰਹੀ ਸਭਾ ਤੇ ਅੰਗਰੇਜ਼ੀ ਹਕੂਮਤ ਨੇ ਗੋਲੀਆਂ ਚਲਾ ਕੇ ਜਲਿਆਂਵਾਲੇ ਬਾਗ ਦੇ ਕਤਲੇਆਮ ਨੂੰ ਅੰਜਾਮ ਦਿੱਤਾ। ਆਜ਼ਾਦੀ ਦੀ ਲੜਾਈ ਵੱਲ ਧਿਆਨ ਦੇਣ ਵਾਲੇ ਭਾਰਤੀ ਰਾਸ਼ਟਰਵਾਦੀਆਂ ਨੇ ਪਹਿਲੀ ਸੰਸਾਰ 'ਚ ਜੰਗ 'ਚ ਲੜਨ ਵਾਲੇ ਫੌਜੀਆਂ ਤੋਂ ਆਪਣਾ ਮੂੰਹ ਫੇਰ ਲਿਆ। ਦਿੱਲੀ ਦਾ ਇੰਡੀਆ ਗੇਟ ਵਰਲਡ ਵਾਰ 'ਚ ਲੜੇ ਭਾਰਤੀ ਪੰਜਾਬੀ ਫੌਜੀਆਂ ਦੀ ਯਾਦਗਾਰ ਹੈ। ਹਾਲ ਹੀ 'ਚ ਉਹਨਾਂ ਦੇ ਬਹੁਤ ਸਾਰੇ ਦਸਤਾਵੇਜ਼ਾਂ ਨੂੰ ਡਿਜੀਟਾਈਜ਼ ਕੀਤਾ ਗਿਆ। ਕੁਝ ਕਹਾਣੀਆਂ ਤੇ ਕਿਤਾਬਾਂ ਵੀ ਨੇ, ਪਰ ਹਲੇ ਵੀ ਉਹਨਾਂ ਦੇ ਇਤਿਹਾਸ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਪਹਿਲੀ ਸੰਸਾਰ ਜੰਗ ਵਾਂਗ ਹੀ ਦੂਜੀ ਸੰਸਾਰ ਜੰਗ 'ਚ ਵੀ ਭਾਰਤੀ ਪੰਜਾਬੀ ਫੌਜੀਆਂ ਨੇ ਮਿੱਤਰ ਦੇਸ਼ਾਂ ਦੇ ਲਈ ਬਹੁਤ ਵੱਡੀ ਭੂਮਿਕਾ ਨਿਭਾਈ ਸੀ। ਇਸ ਦੌਰ 'ਚ ਵੀ ਇਤਿਹਾਸ ਦੀ ਸਭ ਤੋਂ ਵੱਡੀ ਸਵੈ ਸੇਵੀ ਫੌਜ ਬਣੀ ਬ੍ਰਿਟਿਸ਼ ਭਾਰਤੀ ਫੌਜ ਨੇ ਦੁਨੀਆ ਭਰ ਦੇ ਜੰਗੀ ਖੇਤਰਾਂ 'ਚ ਆਪਣੀ ਬਹਾਦਰੀ ਦੇ ਜੌਹਰ ਦਿਖਾਏ। ਇਹਨਾਂ ਵੱਡੇ ਯੋਗਦਾਨਾਂ 'ਚ ਪੰਜਾਬੀ, ਸਿੱਖ, ਮੁਸਲਮਾਨ ਅਤੇ ਹਿੰਦੂਆਂ ਦਾ ਬੇਮਿਸਾਲ ਯੋਗਦਾਨ ਰਿਹਾ। 1939 'ਚ ਜਦੋਂ ਜੰਗ ਸ਼ੁਰੂ ਹੋਈ ਤਾਂ ਭਾਰਤੀ ਫੌਜ 'ਚ ਲਗਭਗ 2,05,000 ਫੌਜੀ ਸੀ। ਜੰਗ ਦੇ ਦੌਰਾਨ ਇਹ ਗਿਣਤੀ ਲਗਾਤਾਰ ਵਧਦੀ ਗਈ। ਅਗਸਤ 1945 ਤੱਕ ਇਹ ਗਿਣਤੀ 25 ਲੱਖ ਤੋਂ ਵੱਧ ਗਈ, ਯਾਨੀ ਉਦੋਂ ਤੱਕ ਬ੍ਰਿਟਿਸ਼ ਭਾਰਤੀ ਫੌਜ 'ਚ 25 ਲੱਖ ਫੌਜੀ ਸ਼ਾਮਲ ਹੋ ਗਏ ਸੀ। ਇਹ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਸਵੈ ਸੇਵੀ ਫੌਜ ਸੀ। ਇਸ 'ਚ ਪੈਦਲ ਸੈਨਾ, ਢਾਲ ਸੈਨਾ, ਹਵਾਈ ਸੈਨਾ, ਜਲ ਸੈਨਾ ਦੀਆਂ ਇਕਾਈਆਂ ਸ਼ਾਮਲ ਸੀ। ਦੂਜੀ ਸੰਸਾਰ ਜੰਗ ਸਮੇਂ ਪੰਜਾਬ ਭਰਤੀ ਦਾ ਸਭ ਤੋਂ ਵੱਡਾ ਕੇਂਦਰ ਰਿਹਾ ਸੀ। ਜੰਗ 'ਚ ਲਗਭਗ 87,000 ਤੋਂ 89,000 ਭਾਰਤੀ ਫੌਜੀ ਸ਼ਹੀਦ ਹੋਏ, 34,000 ਤੋਂ ਵੱਧ ਜ਼ਖਮੀ ਹੋਏ, 67,000 ਤੋਂ ਜ਼ਿਆਦਾ ਜੰਗੀ ਕੈਦੀ ਬਣਾ ਲਏ ਗਏ। ਅਣਵੰਡੇ ਪੰਜਾਬ ਨੂੰ ਦੂਜੀ ਵਿਸ਼ਵ ਜੰਗ ਦਾ ਸਭ ਤੋਂ ਵੱਡਾ ਬੋਝ ਝੱਲਣਾ ਪਿਆ। 36,000 ਤੋਂ ਵੱਧ ਸਿੱਖ ਤੇ ਪੰਜਾਬੀ ਫੌਜੀ ਮਾਰੇ ਗਏ ਤੇ ਇਸ ਦੇ ਨਾਲ ਹੀ ਬਹੁਤ ਸਾਰੇ ਲਾਪਤਾ ਹੋ ਗਏ। ਬੰਗਾਲ ਦੇ ਅਕਾਲ ਸਮੇਤ ਇਸ ਜੰਗ 'ਚ 30 ਲੱਖ ਭਾਰਤੀ ਨਾਗਰਿਕ ਮਾਰੇ ਗਏ ਸੀ। ਸਾਂਝੇ ਪੰਜਾਬ ਦੇ ਪੰਜਾਬੀ ਸੂਬੇ ਨੇ ਭਾਰਤੀ ਬ੍ਰਿਟਿਸ਼ ਫੌਜ 'ਚ ਸਭ ਤੋਂ ਵੱਧ ਫੌਜੀ ਦਿੱਤੇ ਸੀ। 1929 ਤੱਕ ਨੇਪਾਲੀ ਗੋਰਖਿਆਂ ਨੂੰ ਛੱਡ ਕੇ ਪੰਜਾਬੀ ਫੌਜੀ ਬ੍ਰਿਟਿਸ਼ ਭਾਰਤੀ ਫੌਜ ਦੀ ਜੰਗ ਦੀ ਤਾਕਤ ਦਾ ਲਗਭਗ 62% ਹਿੱਸਾ ਸਨ। ਨੇਪਾਲੀ ਫੌਜੀਆਂ ਦੇ ਸ਼ਾਮਲ ਹੋਣ ਤੋਂ ਬਾਅਦ ਫੌਜ 'ਚ ਪੰਜਾਬੀਆਂ ਦੀ ਗਿਣਤੀ 50% ਤੋਂ ਜ਼ਿਆਦਾ ਸੀ। ਭਾਰਤ 'ਚ ਪੰਜਾਬੀਆਂ ਅਤੇ ਸਿੱਖਾਂ ਦੀ ਗਿਣਤੀ 2% ਦੇ ਕਰੀਬ ਸੀ, ਪਰ 3 ਲੱਖ ਤੋਂ ਵੱਧ ਸਿੱਖ ਫੌਜੀ ਉਸ ਸਮੇਂ ਫੌਜ 'ਚ ਭਰਤੀ ਹੋਏ। ਇਹ ਗਿਣਤੀ ਕੁੱਲ ਫੌਜ ਦਾ ਲਗਭਗ 12% ਸੀ। ਬ੍ਰਿਟਿਸ਼ ਅਧਿਕਾਰੀਆਂ ਨੇ ਸਿੱਖਾਂ ਨੂੰ ਮਾਰਸ਼ਲ ਰੇਸ ਯਾਨੀ ਯੋਧਾ ਜਾਤੀ 'ਚ ਸ਼੍ਰੇਣੀਬੱਧ ਕੀਤਾ ਸੀ। ਦੋਵੇਂ ਸੰਸਾਰ ਜੰਗਾਂ 'ਚ 83,000 ਤੋਂ ਵੱਧ ਦਸਤਾਰਧਾਰੀ ਸਿੱਖ ਫੌਜੀ ਸ਼ਹੀਦ ਹੋਏ, 1 ਲੱਖ ਤੋਂ ਵੱਧ ਜ਼ਖਮੀ ਹੋਏ। ਲਗਭਗ 8 ਲੱਖ ਮੁਸਲਿਮ ਫੌਜੀ ਭਰਤੀ ਹੋਏ, ਜੋ ਮੁੱਖ ਤੌਰ ਤੇ ਪੰਜਾਬ, ਬੰਗਾਲ ਅਤੇ ਉੱਤਰੀ ਪੱਛਮੀ ਸਰਹੱਦੀ ਸੂਬਿਆਂ ਤੋਂ ਸੀ। ਪੰਜਾਬੀ ਮੁਸਲਮਾਨ ਅਸਲ 'ਚ ਪੰਜਾਬ ਦੀ ਆਬਾਦੀ ਦਾ ਉਸ ਸਮੇਂ 64% ਬਣਦਾ ਸੀ, ਯਾਨੀ ਬਹੁ ਗਿਣਤੀ ਸੀ। ਲਗਭਗ 13 ਲੱਖ ਹਿੰਦੂ ਫੌਜੀ ਭਰਤੀ ਹੋਏ, ਜੋ ਮੁੱਖ ਤੌਰ ਤੇ ਪੰਜਾਬ, ਉੱਤਰ ਪ੍ਰਦੇਸ਼ ਤੇ ਮੱਧ ਭਾਰਤ ਤੋਂ ਆਉਂਦੇ ਸੀ। ਦੂਜੀ ਸੰਸਾਰ ਜੰਗ 'ਚ ਪੰਜਾਬ ਰੈਜੀਮੈਂਟ, ਸਿੱਖ ਰੈਜੀਮੈਂਟ ਅਤੇ ਹੋਰ ਪੰਜਾਬੀ ਇਕਾਈਆਂ ਨੇ ਜੰਗ ਦੇ ਸਾਰੇ ਅਹਿਮ ਮੋਰਚਿਆਂ ਤੇ ਲੜਾਈਆਂ ਲੜੀਆਂ। 1940 'ਚ ਡਨਕਰਕ 'ਚ ਫਸੇ ਫੌਜੀਆਂ ਨੂੰ ਕੱਢਣ 'ਚ ਭਾਰਤੀ ਫੌਜੀਆਂ, ਜਿਨ੍ਹਾਂ 'ਚ ਜ਼ਿਆਦਾਤਰ ਪੰਜਾਬੀ, ਮੁਸਲਮਾਨ ਤੇ ਸਿੱਖ ਸਨ, ਦੇ ਨਾਲ 25ਵੀਂ ਐਨੀਮਲ ਟਰਾਂਸਪੋਰਟ ਕੰਪਨੀ ਨੇ ਬ੍ਰਿਟਿਸ਼ ਜਥੇ ਦਾ ਸਹਿਯੋਗ ਕੀਤਾ ਸੀ। ਇਸ ਕੰਪਨੀ ਦੇ ਲੋਕ ਨਿਹੱਥੇ ਸੀ। ਖੱਚਰਾਂ ਦੀ ਮਦਦ ਨਾਲ ਉਹਨਾਂ ਨੇ ਜਰਮਨ ਬੰਬਾਰੀ ਨੂੰ ਝੱਲ ਕੇ ਗੈਰ ਜੰਗੀ ਭੂਮਿਕਾਵਾਂ 'ਚ ਸ਼ਾਨਦਾਰ ਹੌਸਲਾ ਦਿਖਾਇਆ ਸੀ। ਬਾਅਦ 'ਚ ਇਟਲੀ 'ਚ ਚੌਥੀ, ਅੱਠਵੀਂ ਅਤੇ 10ਵੀਂ ਭਾਰਤੀ ਇਨਫੈਂਟਰੀ ਡਿਵੀਜ਼ਨ ਨੇ ਅਨੇਕਾਂ ਮੋਰਚਿਆਂ ਤੇ ਜਰਮਨ ਮੋਰਚਾਬੰਦੀ ਨੂੰ ਨਾਕਾਮ ਕੀਤਾ ਸੀ, ਤੋੜਿਆ ਸੀ, ਜਿਸ 'ਚ ਪੰਜਾਬ ਰੈਜੀਮੈਂਟ ਜਿਹੀਆਂ ਪੰਜਾਬ ਇਕਾਈਆਂ ਦਾ ਅਹਿਮ ਰੋਲ ਸੀ, ਉਹਨਾਂ ਦੀ ਅਹਿਮ ਹਮਾਇਤ ਸ਼ਾਮਲ ਸੀ। ਪੂਰਬੀ ਅਫਰੀਕਾ 'ਚ ਭਾਰਤੀ ਇਨਫੈਂਟਰੀ ਡਿਵੀਜ਼ਨ ਨੇ 1941 'ਚ ਕੇਰਨ 'ਚ ਇਟਾਲੀਅਨ ਫੌਜਾਂ ਨੂੰ ਹਰਾਇਆ, ਜਿਸ 'ਚ 15ਵੀਂ ਪੰਜਾਬ ਰੈਜੀਮੈਂਟ ਦੇ ਪੰਜਾਬੀ ਫੌਜੀਆਂ ਨੇ ਪਹਾੜੀ ਜੰਗ 'ਚ ਅਹਿਮ ਭੂਮਿਕਾ ਨਿਭਾਈ ਸੀ। ਉੱਤਰੀ ਅਫਰੀਕਾ 'ਚ ਉਹਨਾਂ ਨੇ ਆਪਰੇਸ਼ਨ ਕੰਪਾਸ, ਕਰੂਸੇਡਰ ਅਤੇ ਅਲ ਅਲਾਮੇਨ ਵਿੱਚ ਲੜਾਈ ਲੜੀ, ਜਿੱਥੇ ਭਾਰਤੀ ਡਿਵੀਜ਼ਨ ਦੇ ਤੋਪਖਾਨੇ ਅਤੇ ਇਨਫੈਂਟਰੀ ਨੇ ਕਰਿਸ਼ਮਾਈ ਜਰਮਨ ਕਮਾਂਡਰ ਰੋਮੇਲ ਦੀ ਚੜ੍ਹਤ ਨੂੰ ਰੋਕਿਆ ਸੀ। ਹਾਰ ਤੋਂ ਬਾਅਦ ਰੋਮੇਲ ਨੇ ਭਾਰਤੀ ਅਤੇ ਪੰਜਾਬੀ ਫੌਜੀਆਂ ਦੀ ਤਾਰੀਫ ਦੇ ਪੁਲ ਬੰਨ੍ਹੇ ਸੀ। ਭਾਰਤੀ ਫੌਜੀਆਂ ਨੇ 8ਵੀਂ ਅਤੇ 10ਵੀਂ ਡਿਵੀਜ਼ਨ ਪੰਜਾਬੀ ਟੁਕੜੀਆਂ ਦੇ ਨਾਲ ਮਿਲ ਕੇ ਐਂਗਲੋ ਇਰਾਕੀ ਜੰਗ ਅਤੇ ਇਰਾਨ ਦੇ ਹਮਲੇ ਦੌਰਾਨ ਤੇਲ ਖੇਤਰਾਂ ਨੂੰ ਸੁਰੱਖਿਅਤ ਕੀਤਾ ਸੀ ਅਤੇ ਐਕਸਿਸ ਦੇਸ਼ਾਂ ਨੂੰ ਉਹਨਾਂ ਤੱਕ ਪਹੁੰਚਣ ਤੋਂ ਬਚਾਇਆ ਸੀ। ਭਾਰਤੀ ਫੌਜੀਆਂ ਦੀ ਸਭ ਤੋਂ ਸੰਘਣੀ ਭਾਗੀਦਾਰੀ ਦੱਖਣੀ ਪੂਰਬੀ ਏਸ਼ੀਆ ਸੀ। ਇੱਥੇ ਹੀ ਸਭ ਤੋਂ ਭਿਆਨਕ ਲੜਾਈਆਂ ਹੋਈਆਂ ਸਨ। ਮਲਾਇਆ ਅਤੇ ਸਿੰਗਾਪੁਰ 'ਚ ਬਹੁਤਾਤ ਸਿੱਖ ਇਕਾਈਆਂ ਨੇ ਜਾਪਾਨੀ ਹਮਲਿਆਂ ਦਾ ਸਾਹਮਣਾ ਕੀਤਾ ਸੀ। ਸਿੰਗਾਪੁਰ ਦੇ ਪਤਨ ਦੌਰਾਨ ਭਾਰੀ ਨੁਕਸਾਨ ਝੱਲਦੇ ਹੋਏ ਇੱਥੇ 67,000 ਤੋਂ ਵੱਧ ਭਾਰਤੀ ਜੰਗੀ ਕੈਦੀ ਬਣੇ ਸੀ। ਬਰਮਾ 'ਚ ਫੀਲਡ ਮਾਰਸ਼ਲ ਵਿਲੀਅਮ ਸਲਿਮ ਦੀ ਅਗਵਾਈ 'ਚ ਮੁੱਖ ਤੌਰ ਤੇ ਭਾਰਤੀ ਪੰਜਾਬੀ ਫੌਜੀਆਂ ਨੇ ਇੰਫਾਲ ਅਤੇ ਕੋਹਿਮਾ 'ਚ ਜਾਪਾਨੀ ਚੜ੍ਹਤ ਨੂੰ ਰੋਕਿਆ ਸੀ। ਉਸ ਮੌਕੇ ਏਸ਼ੀਆ 'ਚ ਲੜਾਈਆਂ ਜੰਗ ਨੂੰ ਫੈਸਲਾਕੁਨ ਮੋੜ ਦੇਣ ਵਾਲੀਆਂ ਲੜਾਈਆਂ ਸਨ। ਇਹਨਾਂ 'ਚ ਪੰਜਾਬੀ ਫੌਜੀ, ਖਾਸ ਤੌਰ ਤੇ 11ਵੀਂ ਸਿੱਖ ਰੈਜੀਮੈਂਟ ਕੇਂਦਰੀ ਭੂਮਿਕਾ ਨਿਭਾ ਰਹੀ ਸੀ, ਜਿਸ ਤੋਂ ਬਾਅਦ ਭਾਰਤੀ ਫੌਜੀਆਂ ਨੇ ਬ੍ਰਿਟਿਸ਼ ਕਾਮਨਵੈਲਥ ਆਕੂਪੇਸ਼ਨ ਫੋਰਸ ਦੇ ਹਿੱਸੇ ਵਜੋਂ ਜਾਪਾਨ ਦੇ ਕਬਜ਼ੇ 'ਚ ਵੀ ਹਿੱਸਾ ਲਿਆ ਸੀ। ਭਾਰਤੀ ਪੰਜਾਬੀ ਫੌਜੀਆਂ ਨੂੰ ਮਿਲੇ ਪੁਰਸਕਾਰਾਂ ਤੋਂ ਵੀ ਇਹਨਾਂ ਦੀ ਬਹਾਦਰੀ ਦੇ ਸੰਕੇਤ ਮਿਲਦੇ ਨੇ। ਦੂਜੀ ਸੰਸਾਰ ਜੰਗ ਖਤਮ ਹੋਣ ਤੋਂ ਬਾਅਦ ਦੱਖਣੀ ਏਸ਼ੀਆਈ ਫੌਜੀਆਂ ਨੂੰ 31 ਵਿਕਟੋਰੀਆ ਕਰਾਸ ਦਿੱਤੇ ਗਏ ਸਨ, ਜਿਨ੍ਹਾਂ 'ਚ ਕਈ ਪੰਜਾਬੀ ਸਨ, ਜਿਵੇਂ ਨੰਦ ਸਿੰਘ, ਨਾਇਕ ਗਿਆਨ ਸਿੰਘ ਅਤੇ ਸਿਪਾਹੀ ਕਮਲ ਰਾਮ ਸ਼ਾਮਲ ਸੀ। ਜਾਰਜ ਕ੍ਰਾਸ ਮਹਿਮੂਦ ਖਾਨ ਦੁਰਾਨੀ ਵਰਗੇ ਵਿਅਕਤੀਆਂ ਨੂੰ ਕੈਦ 'ਚ ਵਿਰੋਧ ਲਈ ਮਿਲਿਆ ਸੀ। ਕੁੱਲ ਮਿਲਾ ਕੇ ਭਾਰਤੀ ਪੰਜਾਬੀ ਫੌਜੀਆਂ ਦੇ ਖਾਤੇ ਲਗਭਗ 4000 ਮੈਡਲ ਆਏ ਸਨ। ਦੂਜੀ ਸੰਸਾਰ ਜੰਗ 'ਚ ਪੰਜਾਬੀ ਫੌਜੀਆਂ ਦਾ ਬੇਮਿਸਾਲ ਯੋਗਦਾਨ ਰਿਹਾ। ਉਹਨਾਂ ਨੇ ਆਪਣੇ ਮੁਲਕ ਤੋਂ ਹਜ਼ਾਰਾਂ ਮੀਲ ਦੂਰ ਮੁਸ਼ਕਲ ਹਾਲਾਤਾਂ ਨਾਲ ਲੜਦੇ ਹੋਏ ਅਸਧਾਰਨ ਬਹਾਦਰੀ ਅਤੇ ਕੁਰਬਾਨੀ ਦਿਖਾਈ ਸੀ। ਹਾਲਾਂਕਿ ਉਹਨਾਂ ਦੀਆਂ ਕਹਾਣੀਆਂ ਅਕਸਰ ਇਤਿਹਾਸ 'ਚ ਨਜ਼ਰਅੰਦਾਜ਼ ਕੀਤੀਆਂ ਗਈਆਂ, ਪਰ ਉਹਨਾਂ ਦਾ ਯੋਗਦਾਨ ਦੂਜੀ ਸੰਸਾਰ ਜੰਗ ਦੇ ਇਤਿਹਾਸ 'ਚ ਸੁਨਹਿਰੀ ਅੱਖਰਾਂ ਨਾਲ ਉਕਰਿਆ ਹੋਇਆ।